ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਕਰਨਾਲ ਤੋਂ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੋ ਭਰਾਵਾਂ ਦੀ ਨਹਿਰ ਦੇ ਵਿੱਚ ਡੁੱਬਣ ਕਰਕੇ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਡੈੱਡ ਬਾਡੀ ਨੂੰ ਅਹ, ਭਾਲ ਕੀਤੀ ਜਾ ਰਹੀ ਹੈ, ਤਲਾਸ਼ ਕੀਤੀ ਜਾ ਰਹੀ ਹੈ ਡੈੱਡ ਬਾਡੀ ਦੀ। ਇਹ ਨਹਿਰ ਤੁਸੀਂ ਦੇਖ ਸਕਦੇ ਹੋ, ਅਹ, ਜਿਸ ਨਹਿਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋਨੋਂ ਭਰਾ ਜਿਹੜੇ ਨੇ ਇਸ ਨਹਿਰ ਦੇ ਵਿੱਚ ਛਾਲ ਮਾਰ ਦਿੰਦੇ ਨੇ। ਪੂਰਾ ਮਾਮਲਾ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਕਰਨਾਲ ਹੰਸੀ ਬ੍ਰਾਂਚ ਮੂਨਕ ਹੈੱਡ ਨਹਿਰ ਹੈ ਇਹ, ਜਿੱਥੇ ਇੱਕ ਭਰਾ ਦੇ ਵੱਲੋਂ ਛਾਲ ਮਾਰ ਦਿੱਤੀ ਜਾਂਦੀ ਹੈ ਔਰ ਜਦੋਂ ਛਾਲ ਮਾਰਨ ਤੋਂ ਪਹਿਲਾਂ ਆਪਣੇ ਪਿਤਾ ਨੂੰ ਫੋਨ ਲਗਾਇਆ ਜਾਂਦਾ ਹੈ ਕਿ ਪਿਤਾ, ਮੇਰੀ ਆਖਰੀ ਵਾਰ ਆਵਾਜ਼ ਸੁਣ ਲੈ। ਤਾਂ ਇਹ ਜੋ ਸਾਨੂੰ ਮੁੱਢਲੀ ਜਾਣਕਾਰੀ ਮਿਲ ਪਾ ਰਹੀ ਹੈ, ਜੋ ਸਾਡੇ ਰਿਪੋਰਟਰ ਜਾਣਕਾਰੀ ਭੇਜ ਰਹੇ ਨੇ ਕਿ ਅ, ਮੁੰਡੇ ਨੇ ਨਹਿਰ ਦੇ ਉੱਪਰ ਖੜ ਕੇ ਆਪਣੇ ਪਿਤਾ ਨੂੰ ਫੋਨ ਕੀਤਾ ਕਿ ਮੇਰੀ ਆਖਰੀ ਵਾਰੀ ਪਿਤਾ ਆਵਾਜ਼ ਸੁਣ ਲੈ, ਔਰ ਜਦੋਂ ਪਿਤਾ ਨੇ ਗੱਲਬਾਤ ਪੁੱਛੀ ਕਿ ਕੀ ਹੋਇਆ ਕੀ ਨਹੀਂ, ਉਸ ਤੋਂ ਬਾਅਦ ਅੱਗੇ ਕੋਈ ਵੀ ਜਵਾਬ ਨਹੀਂ ਆਇਆ। ਤਾਂ ਪਿਤਾ ਦੇ ਵੱਲੋਂ ਆਪਣੇ ਦੂਸਰੇ ਬੇਟੇ ਨੂੰ ਭੇਜਿਆ ਜਾਂਦਾ ਹੈ ਕਿ ਜਾ ਆਪਣੇ ਭਰਾ ਨੂੰ ਬਚਾ ਜਾ ਕੇ, ਪਤਾ ਨਹੀਂ ਕੀ ਹੋ ਗਿਆ। ਤਾਂ ਜਦੋਂ ਦੂਜਾ ਭਰਾ ਉਸ ਮੂਨਕ ਨਹਿਰ ਤੇ ਪਹੁੰਚਦਾ ਹੈ, ਤਾਂ ਸਾਹਮਣੇ ਜਾ ਕੇ ਦੇਖਿਆ ਕਿ ਉਸਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਹੈ। ਸੋ ਫਿਰ ਭਰਾ ਨੇ ਜਦੋਂ ਦੇਖਿਆ ਕਿ ਉਸਦੇ ਭਰਾ ਨੇ ਛਾਲ ਮਾਰ ਦਿੱਤੀ ਹੈ, ਤਾਂ ਉਹਨੇ ਵੀ ਨਹਿਰ ਦੇ ਵਿੱਚੋਂ ਅ, ਜਿਹੜੀ ਹੈ ਅ, ਸਿੱਧੀ ਛਾ- ਅ, ਛਾਲ ਜਿਹੜੀ ਮਾਰ ਦਿੱਤੀ ਨਹਿਰ ਦੇ ਵਿੱਚ। ਤਾਂ ਫਿਲਹਾਲ ਤੁਹਾਨੂੰ ਦੱਸ ਦੇ ਕਿ ਬੀਤੇ ਅ, ਬੀਤੀ ਰਾਤ ਇਹ ਘਟਨਾ ਵਾਪਰੀ ਹੈ ਤੇ ਅਜੇ ਤੱਕ ਅ, ਜਿਹੜੀਆਂ ਬੋਡੀਆਂ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਅਜੇ ਤੱਕ ਬੋਡੀਆਂ ਜਿਹੜੀਆਂ ਨੇ ਉਹ ਨਹੀਂ ਮਿਲ ਪਾਈਆਂ। ਲਗਾਤਾਰ ਗੋਤਾਖੋਰ ਜਿਹੜੇ ਉਹ ਲੱਗੇ ਹੋਏ ਨੇ, ਤਸਵੀਰਾਂ ਵੀ ਦਿਖਾ ਰਹੇ ਹਾਂ। ਆ ਬੇੜੀ ਦੀ ਮਦਦ ਦੇ ਨਾਲ ਵੀ ਉਹਨਾਂ ਨੂੰ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਾਤ ਦੇ ਹਨੇਰੇ ਦੇ ਵਿੱਚ ਵੀ ਲਾਈਟਾਂ ਦੇ ਨਾਲ ਗੋਤਾਖੋਰ ਜਿਹੜੇ ਨੇ ਉਹ ਅ, ਲੱਭਣ ਦੀ ਭਾਲ ਦੇ ਵਿੱਚ ਨੇ। ਲਗਾਤਾਰ ਇਹ ਜਿਹੜਾ ਕਾਰਜ ਚੱਲ ਰਿਹਾ ਹੈਗਾ ਉਹਨਾਂ ਦੀ ਭਾਲ ਦਾ। ਅ, ਸੋ ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਹੈ। ਫਿਲਹਾਲ ਮੁੱਢਲੀ ਜਾਂਚ ਦੇ ਵਿੱਚ ਅਜੇ ਕੋਈ ਵੀ ਖੁਲਾਸਾ ਨਹੀਂ ਹੋ ਪਾਇਆ ਕਿ ਕਿਉਂ ਮੁੰਡੇ ਨੇ ਨਹਿਰ ਦੇ ਵਿੱਚ ਛਾਲ ਮਾਰੀ ਹੈ, ਕਿਉਂ ਨਹੀਂ। ਅ, ਕਿਉਂਕਿ ਜੇਕਰ ਅਸੀਂ ਗੋਤਾਖੋਰਾਂ ਦੀ ਕਹੀਏ ਤਾਂ ਉਹ ਕਹਿ ਰਹੇ ਸੀ ਕਿ ਸੈਲਫੀ ਲੈ ਰਹੇ ਸੀਗੇ, ਪਰ ਅ, ਜੋ ਅਸੀਂ ਗੱਲਬਾਤ ਕਰੀਏ, ਅ, ਜੋ ਸਾਨੂੰ ਰਿਪੋਰਟਰ ਨੇ ਜਾਣਕਾਰੀ ਭੇਜੀ ਹੈ ਕਿ ਅ, ਜਿਹੜਾ ਲੜਕਾ ਸੀ ਉਸਨੇ ਆਖਰੀ ਵਾਰ ਨਹਿਰ ਤੇ ਖੜ ਕੇ ਆਪਣੇ ਪਿਤਾ ਨੂੰ ਫੋਨ ਲਾਇਆ ਕਿ ਪਿਤਾ, ਮੇਰੀ ਆਵਾਜ਼ ਸੁਣ ਲੈ, ਇਹ ਆਖਰੀ ਵਾਰ ਹੈ, ਇਸ ਤੋਂ ਬਾਅਦ ਤੈਨੂੰ ਮੇਰੀ ਆਵਾਜ਼ ਸੁਣਾਈ ਨਹੀਂ ਦੇਣੀ। ਤਾਂ ਉਸ ਤੋਂ ਬਾਅਦ ਹੀ ਉਸਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਔਰ ਪਿਤਾ ਦੇ ਵੱਲੋਂ ਆਪਣਾ ਦੂਜਾ ਲੜਕਾ ਭੇਜਿਆ ਜਾਂਦਾ ਹੈ ਕਿ ਜਾ ਦੇਖ ਕੇ ਆ ਕੀ ਹੋਇਆ। ਤਾਂ ਉਹ ਜਦੋਂ ਆ ਮੂਨਕ ਨਹਿਰ ਤੇ ਹੈੱਡ ਤੇ ਪਹੁੰਚਦਾ ਹੈ ਤਾਂ ਉੱਥੇ ਜਾ ਕੇ ਦੇਖਿਆ ਉਸਨੇ ਕਿ ਉਹਦੇ ਭਰਾ ਨੇ ਨਹਿਰ 'ਚ ਛਾਲ ਮਾਰੀ ਸੀ, ਤਾਂ ਉਸ ਨੂੰ ਬਚਾਉਣ ਦੇ ਲਈ ਆ, ਭਰਾ ਨੇ ਛਾਲ ਮਾਰ ਦਿੱਤੀ। ਦੋਵੇਂ ਸਕੇ ਭਰਾ ਸੀਗੇ ਔਰ ਦੋਵੇਂ ਹੀ ਡੁੱਬ ਚੁੱਕੇ ਨੇ। ਅਜੇ ਤੱਕ ਦੋਵਾਂ ਦੀਆਂ ਬਾਡੀਜ਼ ਜਿਹੜੀਆਂ ਨੇ ਉਹ ਬਰਾਮਦ ਨਹੀਂ ਹੋਈਆਂ। ਉਹਨਾਂ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਗੋਤਾਖੋਰ ਤੇ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਕਿ ਉਹਨਾਂ ਦੀ ਭਾਲ ਕੀਤੀ ਜਾਵੇ। ਬਾਕੀ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ, ਹੈੱਡ ਤੋਂ ਪਾਣੀ ਦਾ ਵਹਾਅ ਬਹੁਤ ਤੇਜ਼ ਹੈ।
ਸੋ ਨਹਿਰ ਵੀ ਕਾਫੀ ਵੱਡੀ ਹੈ ਜਿੱਥੇ ਛਾਲ ਮਾਰੀ ਗਈ ਸੀ ਲੜਕੇ ਦੇ ਵੱਲੋਂ ਔਰ ਦੋਨੋਂ ਸਕੇ ਭਰਾ ਹੁਣ ਇਸ ਨਹਿਰ ਦੇ ਵਿੱਚ ਡੁੱਬ ਚੁੱਕੇ ਨੇ। ਘਰ ਦੇ ਵਿੱਚ ਸੱਥਰ ਵਿਛਿਆ ਹੋਇਆ ਹੈ। ਕੋਈ ਵੀ ਬਿਆਨ ਦੇਣ ਦੀ ਹਾਲਤ ਦੇ ਵਿੱਚ ਨਹੀਂ ਹੈ ਪਰਿਵਾਰ, ਕਿਉਂਕਿ ਰੋ ਰੋ ਕੇ ਬੁਰਾ ਹਾਲ ਹੈ। ਅ, ਦੋਵੇਂ ਬੱਚੇ ਦੋਵੇਂ ਬੱਚੇ ਨਹਿਰ ਦੇ ਵਿੱਚ ਡੁੱਬ ਚੁੱਕੇ ਨੇ ਔਰ ਇਹੀ ਮਾਪਿਆਂ ਦਾ ਸਹਾਰਾ ਸੀਗੇ, ਜਿਨ੍ਹਾਂ ਦੀ ਹੁਣ ਭਾਲ ਕੀਤੀ ਜਾ ਰਹੀ ਹੈ। ਬੀਤੀ ਰਾਤ ਤੋਂ ਹੀ ਨਹਿਰ ਦੇ ਵਿੱਚ ਡੁੱਬੇ ਨੇ, ਪਰ ਅਜੇ ਤੱਕ ਵੀ ਲੱਭੇ ਨਹੀਂ ਹੈ। ਗੋਤਾਖੋਰ ਬੇੜੀ ਦੀ ਮਦਦ ਦੇ ਨਾਲ ਔਰ ਖੁਦ ਵੀ ਚੁੰਬੀ ਮਾਰ ਕੇ ਭਾਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅਜੇ ਤੱਕ ਕੋਈ ਵੀ ਬਾਡੀਜ਼ ਦਾ ਸੁਰਾਖ ਜਿਹੜਾ ਆ ਉਹ ਨਹੀਂ ਮਿਲ ਪਾਇਆ। ਆਖਰੀ ਵਾਰ ਪਿਤਾ ਨੂੰ ਫੋਨ ਲਾਇਆ ਨਹਿਰ ਤੇ ਖੜ ਕੇ ਕਿ ਪਿਤਾ, ਮੇਰੀ ਆਵਾਜ਼ ਆਖਰੀ ਵਾਰ ਸੁਣ ਲੈ, ਪਰ ਅਜੇ ਤੱਕ ਪਰਿਵਾਰਕ ਮੈਂਬਰਾਂ ਨੇ ਕੋਈ ਵੀ ਬਿਆਨ ਨਹੀਂ ਦਿੱਤਾ ਕਿ ਕੀ ਘਰੇ ਕੋਈ ਲੜਾਈ ਹੋਈ ਸੀ ਜਾਂ ਹੋਰ ਕੋਈ ਚੱਕਰ ਹੈ ਜਾਂ ਪਰੇਸ਼ਾਨ ਚੱਲ ਰਿਹਾ ਸੀ ਕਿਸੇ ਗੱਲ ਨੂੰ ਲੈ ਕੇ। ਫਿਲਹਾਲ ਇਸ ਮਾਮਲੇ ਦਾ ਅਜੇ ਤੱਕ ਖੁਲਾਸਾ ਨਹੀਂ ਹੋਇਆ, ਪਰ ਦੋਨੋਂ ਭਰਾ, ਸਕੇ ਭਰਾ ਜਿਹੜੇ ਨੇ, ਉਹ ਕਰਨਾਲ ਨਹਿਰ ਦੇ ਵਿੱਚ ਡੁੱਬ ਚੁੱਕੇ ਨੇ। ਇੱਕ ਭਰਾ ਨੇ ਪਹਿਲਾਂ ਛਾਲ ਮਾਰੀ, ਜਿਸ ਨੂੰ ਬਚਾਉਣ ਦੇ ਵਾਸਤੇ ਦੂਜੇ ਭਰਾ ਨੇ ਛਾਲ ਮਾਰ ਦਿੱਤੀ ਤੇ ਉਹ ਵੀ ਅਜੇ ਤੱਕ ਨਹੀਂ ਲੱਭਿਆ। ਸੋ ਦੋਨਾਂ ਦੀ ਬਾਡੀਜ਼ ਦੀ ਭਾਲ ਜਾਰੀ ਹੈ।
कल हमारे पास साढ़े आठ बजे के आसपास इन्फॉर्मेशन आई थी कि दो लड़के नहर में डूब गए, तो उसके बाद से ही हमने रात को सर्च ऑपरेशन शुरू कराया था लेट नाइट, और आज सवेरे से फिर लगे हुए। फिलहाल उनका कोई पता नहीं लगा है, लेकिन सर्च ऑपरेशन जारी है।
तो कैसे डूबे, कुछ पता चला? परिवार ने कुछ बताया?
ये दोनों सगे भाई हैं, मुकुल छोटा है और विशाल बड़ा है, बड़ा भाई है। तो जो पहले जो छोटा भाई उसने नहर में छलांग लगा दी, उसको बचाने के लिए दूसरा भाई गया तो ये दोनों ही डूब गए।
क्या कोई परेशानी थी या कारण क्या कुछ रहा?
वो भी स्पष्ट हो नहीं पाई है बातें, अभी परिवार वालों से बात कर रही है, लेकिन ज़्यादा क्लियरिटी आई नहीं इस बात की।
दोनों ही अभी डूब चुके हैं?
हाँ हाँ, अभी उनके तलाश।